ਬੈਠਣ ਦੇ ਲਈ ਖੜਾ ਨਹੀਂ ਹੋਇਆ, ਮੈਂ ਲੜਨ ਦੇ ਲਈ ਤੇ ਭਿੜਨ ਦੇ ਲਈ ਤੇ ਅੜਨ ਦੇ ਲਈ ਖੜਾ ਹੋਇਆ।
हमारा नेता कैसा होगा? Albert Dua जैसा होगा। हमारा नेता कैसा होगा? Albert Dua जैसा होगा।
ਗੱਲਾਂ ਹੀ ਨੇ ਆਮ ਆਦਮੀ ਦੀਆਂ, ਪਾਰਟੀਆਂ ਅਪਰੋਚ ਕਰ ਰਹੀਆਂ ਨੇ, ਪਰ ਮੇਰੇ ਭਾਈਚਾਰੇ ਨੇ ਕਿਹਾ ਆ ਵੀ ਤੁਸੀਂ ਸਾਂਝੇ ਉਮੀਦਵਾਰ ਬਣ ਕੇ ਕੰਟੈਸਟ ਕਰੋ ਤੇ ਅਸੀਂ ਤੁਹਾਡਾ ਸਹਿਯੋਗ ਦੇਵਾਂਗੇ। ਕੀ ਇਹ ਮੀਡੀਆ ਉਹਨਾਂ ਨੂੰ ਪਸੰਦ ਕਰਦਾ ਹੈ? ਜਦੋਂ ਤੁਸੀਂ ਸੱਚ ਪੁੱਛਣ ਜਾਓ ਤਾਂ ਤੁਹਾਡੇ ਕੂਹਣੀਆਂ ਵੱਜਣ, ਤੁਹਾਡੇ ਲੱਤਾਂ ਵੱਜਣ। ਮੈਨੂੰ ਕਈ ਜਣੇ ਪੁੱਛਦੇ ਨੇ ਕਿ ਆਜ਼ਾਦ, ਆਜ਼ਾਦ ਤਾਂ ਅਸੀਂ ਉੱਨੀ ਸੌ ਸੰਤਾਲੀ ਦੇ ਵਿੱਚ ਹੋ ਗਏ ਸੀ, ਪਤਾ ਨਹੀਂ ਫੇਰ ਕਿਉਂ ਬਾਰ-ਬਾਰ ਇਹ ਗੱਲ ਕਹੀ ਜਾਂਦੀ ਆਜ਼ਾਦ ਆਜ਼ਾਦ। ਜੇ ਉਹ ਮੈਨੂੰ ਟਿਕਟ ਦੇ ਦਿੰਦੇ ਤਾਂ ਮੈਨੂੰ ਵੀ ਉਹੀ ਕਿਹਾ ਜਾਣਾ ਸੀ ਵੀ ਬਦਲਾਅ ਦੇ ਵਿੱਚ ਐਲਬਰਟ ਬਣ ਗਿਆ। ਅੱਜ ਅਸਲੀ ਬਦਲਾਅ ਦਾ ਟਾਈਮ ਹੈ। ਮੈਂ ਸਮਾਜ ਦੀ ਸੇਵਾ ਕਰੂੰਗਾ। ਆਪਣੀ ਇਸ ਕਨਸਟੀਚੁਐਂਸੀ ਨੂੰ ਮੈਂ ਤੁਹਾਡੇ ਸਹਿਯੋਗ ਦੇ ਨਾਲ ਸੇਫ ਅਤੇ ਸਿਕਿਉਰ ਬਣਾਉਂਗਾ। ਕਹਿੰਦਾ, "सरफरोशी की तमन्ना अब हमारे दिल में है, देखना है जोर कितना बाजुए कातिल में है।" ਅੱਜ ਮੈਂ ਪੂਰੇ ludhiana ਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜੋ ਸਾਡੇ ਵੈਸਟ ਕਨਸਟੀਚੁਐਂਸੀ ਦੇ ਜਿਮਨੀ ਚੋਣ ਬਾਈ ਪੋਲਸ ਹੋਣ ਜਾ ਰਹੇ ਨੇ, ਅੱਜ ਮੇਰੇ ਬਹੁਤ ਰਿਸਪੈਕਟਡ ਰਿਲੀਜੀਅਸ ਚਰਚ ਲੀਡਰਸ ਤੇ ਸੰਗਤ ਨੇ ਆਸ਼ੀਰਵਾਦ ਦਿੱਤਾ ਹੈ ਤੇ ਆਸ਼ੀਰਵਾਦ ਪ੍ਰਾਰਥਨਾਵਾਂ ਦੇ ਨਾਲ ਰਾਹੀਂ ਸਮਾਜ ਦੀ ਸੇਵਾ ਕਰਨ ਦੇ ਲਈ ਮੈਨੂੰ ਇਹ election ਕੰਟੈਸਟ ਕਰਨ ਦੇ ਲਈ ਆਸ਼ੀਰਵਾਦ ਦੇ ਕੇ ਅੱਜ ਬਿਗਲ ਵਜਾ ਦਿੱਤਾ ਆ। ਤੇ ਮੈਂ ਮੀਡੀਆ ਦੇ ਮਾਧਿਅਮ ਦੇ ਰਾਹੀਂ ludhiana ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਮਨੀ ਚੋਣ ਤੁਹਾਡਾ ਆਪਣਾ ਸੇਵਾਦਾਰ Albert Dua ਕੰਟੈਸਟ ਕਰਨ ਜਾ ਰਿਹਾ ਹੈ ਤੇ ਮੈਨੂੰ ਤੁਹਾਡੀ ਤੁਹਾਡੇ ਸਾਰਿਆਂ ਦਾ ਮੈਂ ਸਾਂਝਾ ਉਮੀਦਵਾਰ ਹੈ। ਮੈਨੂੰ ਕਈ ਜਣੇ ਪੁੱਛਦੇ ਨੇ ਕਿ ਆਜ਼ਾਦ, ਆਜ਼ਾਦ ਤਾਂ ਅਸੀਂ ਉੱਨੀ ਸੌ ਸੰਤਾਲੀ ਦੇ ਵਿੱਚ ਹੋ ਗਏ ਸੀ, ਪਤਾ ਨਹੀਂ ਫੇਰ ਕਿਉਂ ਬਾਰ-ਬਾਰ ਇਹ ਗੱਲ ਕਹੀ ਜਾਂਦੀ ਆਜ਼ਾਦ ਆਜ਼ਾਦ। ਆਜ਼ਾਦ ਨਹੀਂ, ਤੁਹਾਡਾ ਸਾਰਿਆਂ ਦਾ ਸਾਂਝਾ ਉਮੀਦਵਾਰ ਮੈਂ ਇਹ ਕੰਟੈਸਟ ਕਰਨ ਜਾ ਰਿਹਾ ਤੇ ਉਮੀਦ ਕਰਦਾ ਹਾਂ ਜੋ ਪ੍ਰਾਰਥਨਾ ਨਾਲ ਕੀਤੀ ਹੋਈ ਗਈ ਸ਼ੁਰੂਆਤ ਹੈ, ਉਹਦੇ ਵਿੱਚ ਤੁਹਾਡਾ ਸਭ ਦਾ ਆਸ਼ੀਰਵਾਦ ਮੈਨੂੰ ਵੋਟ ਪਾ ਕੇ ਵਿਧਾਨ ਸਭਾ ਤੱਕ ਪਹੁੰਚਾਏਗਾ। ਤੇ ਲੁਧਿਆਣੇ ਦਾ ਜਿਹੜਾ ਬਣਦਾ ਮਾਨ ਸਨਮਾਨ, ਬਹੁਤ ਲੋਕ ਸੱਚ ਬੋਲਦੇ ਨੇ ਕਿ ਝੂਠ ਬੋਲਦੇ ਨੇ, ਉਹ ਕਹਿੰਦੇ ਜੀ ਲੁਧਿਆਣੇ ਨੂੰ ਅਸੀਂ ਬਹੁਤ ਕੁਝ ਦਿੱਤਾ ਹੈ, ਪਰ ਅੱਜ ਤਾਈਂ ਮੈਂ ਆਪਣੀ ਜਿੰਨਾ ਲਾਈਫ 'ਚ ਦੇਖਿਆ, ਲੁਧਿਆਣੇ ਨੇ ਹੀ ਸਭ ਕੁਝ ਦਿੱਤਾ। ਲੁਧਿਆਣੇ ਦੀਆਂ ਸਾਰੀਆਂ ਧਰੋਹਰਾਂ, ਜੋ ਓਲਡ ludhiana ਸੀ, ਅੱਜ ਨਾ ਉਹਨੂੰ ਰੀਬਿਲਟ ਕੀਤਾ ਗਿਆ ਤੇ ਉਹਨੂੰ ਖਤਮ ਕਰ ਦਿੱਤਾ ਗਿਆ ਆ। ਉਹਨੂੰ ਦੁਬਾਰਾ ਸਵਾਰਨ ਦੇ ਲਈ, ਉਹ ਧਰੋਹਰਾਂ ਕਾਇਮ ਰੱਖਣ ਦੇ ਲਈ ਮੈਂ ਵੈਸਟ ਕਨਸਟੀਚੁਐਂਸੀ ਦੇ ਜ਼ਰੀਏ ਲੁਧਿਆਣੇ ਸ਼ਹਿਰ ਦੀ ਸਾਰੀ ਇਕੁਅਲ ਕਹਿੰਦੇ Big ਔਰ society big and small, Albert Dua stand equally for all. ਸਾਰਿਆਂ ਦੇ ਲਈ ਮੈਂ ਖੜਾ ਹਾਂ। ਜਿੱਥੇ ਮੇਰੇ ਅੱਜ ਕਮਿਊਨਿਟੀ ਨੇ ਮੈਨੂੰ ਆਸ਼ੀਰਵਾਦ ਦੇ ਕੇ ਮੇਰਾ ਸਾਥ ਦੇਣ ਦਾ ਮੈਨੂੰ ਵਾਅਦਾ ਕੀਤਾ ਆ ਤੇ ਇਮਾਨਦਾਰੀ ਸੱਚਾਈ ਦੇ ਉੱਤੇ ਵੋਟਰਾਂ ਦੀ ਤੇ ਜਨਤਾ ਸੇਵਾ ਕਰਨ ਦੇ ਲਈ ਪ੍ਰਣ ਲਿਆ ਆ, ਤੇ ਉਸੇ ਤਰੀਕੇ ਦੇ ਨਾਲ ਮੈਂ ਸਮਾਜ ਦੀ ਸੇਵਾ ਕਰੂੰਗਾ। ਆਪਣੀ ਇਸ ਕਨਸਟੀਚੁਐਂਸੀ ਨੂੰ ਮੈਂ ਤੁਹਾਡੇ ਸਹਿਯੋਗ ਦੇ ਨਾਲ ਸੇਫ ਅਤੇ ਸਿਕਿਉਰ ਬਣਾਉਂਗਾ। ਸੀਸੀਟੀਵੀ ਮਦਦ ਦੇ ਨਾਲ ਆਊਟਰ ਦੇ ਉੱਤੇ ਸੀਸੀਟੀਵੀ ਲੱਗਣਗੇ ਤੇ ਹਰ ਵਾਰਡ ਦੇ ਵਿੱਚ ਪੁਲਿਸ ਦੀ ਮਦਦ ਦੇ ਨਾਲ, ਐਡਮਿਨਿਸਟ੍ਰੇਸ਼ਨ ਦੀ ਮਦਦ ਦੇ ਨਾਲ ਹਰ ਵਾਰਡ ਦੇ ਵਿੱਚ ਅਸੀਂ ਇੱਕ ਕੰਟਰੋਲ ਰੂਮ ਇੰਸਟਾਲ ਕਰਾਂਗੇ, ਤਾਂ ਕਿ ਜੋ ਸਨੈਚਿੰਗ ਇਸ ਇੱਥੇ ਹੋ ਰਹੀਆਂ ਨੇ, ਜੋ ਲੁੱਟ ਖੋਹ ਦੀ ਮੇਲਾ ਲੱਗਿਆ ਹੋਇਆ ਆ, ਉਹ ਖਤਮ ਕੀਤਾ ਜਾਏਗਾ। ਉਹਦੇ ਨਾਲ ਨਾਲ ਸਾਡੇ ਅਵੇਅਰ ਸਿਟੀਜ਼ਨਸ ਦੀ ਮਦਦ ਤੇ ਸਹਾਇਤਾ ਦੇ ਨਾਲ ਨਸ਼ੇ ਦੇ ਉੱਤੇ ਵੀ ਨਕੇਲ ਪਾਈ ਜਾਏਗੀ। ਤੇ ਜਿਹੜੀ ਬਹੁਤ ਵੱਡੀ ਪ੍ਰੋਬਲਮ ਮੈਂ ਦੱਸਣੀ ਚਾਹੁੰਦਾ ਕਿ ਸਾਡੇ ਵਸਨੀਕਾਂ ਨੂੰ ਹੈ, ਮੇਰੀ ਇਹ ਗੱਲ ਨੂੰ ਡੌਗਸ ਲਵਰ ਮਾਈਂਡ ਨਾ ਕਰਨ, ਕਿਉਂਕਿ ਮੈਂ ਖੁਦ ਵੀ ਡੌਗਸ ਨੂੰ ਪਿਆਰ ਕਰਦਾ ਹਾਂ, ਮੈਂ ਵੀ ਖੁਦ ਪੈਟ ਰੱਖੇ ਹੋਏ ਨੇ। ਪਰ ਜਿਹੜੇ ਸਟਰੇ ਡੌਗਸ ਨੇ, ਜੇ ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ ਤੇ ਉਹਨਾਂ ਦੇ ਲਈ ਅਸੀਂ ਐਡਮਿਨਿਸਟ੍ਰੇਸ਼ਨ ਤੋਂ ਸ਼ੈਲਟਰ ਮੰਗੀਏ, ਕਾਰਪੋਰੇਸ਼ਨ ਤੋਂ ਸ਼ੈਲਟਰ ਮੰਗੀਏ, ਤਾਂ ਕਿ ਰੋਡ ਦੇ ਉੱਤੇ ਜਾਂਦੇ ਡੌਗਸ ਬਾਈਟਿੰਗ ਨਾ ਹੋਵੇ ਅਤੇ ਇਸ ਦੇ ਨਾਲ ਐਕਸੀਡੈਂਟ ਨਾ ਹੋਣ। ਆਓ ਅਸੀਂ ਸਾਰੇ ਰਲ ਕੇ ਮੇਰੀ ਮਦਦ ਕਰੋ, ਮੇਰੀ ਸਹਾਇਤਾ ਕਰੋ। ਐਮ ਐਲ ਏ ਤੋਂ ਮੈਂ ਇਲੈਕਸ਼ਨਾਂ ਤੋਂ, ਵੋਟਾਂ ਤੋਂ ਬਾਅਦ ਬਣੂੰਗਾ ਜਾਂ ਤੁਸੀਂ ਬਣਾਓਗੇ, ਤੁਹਾਡਾ ਪਿਆਰ ਬਣੇਗਾ, ਪਰ ਇੱਕ ਮੈਮੋਰੈਂਡਮ ਅਸੀਂ ਰਲ ਕੇ ਐਡਮਿਨਿਸਟ੍ਰੇਸ਼ਨ ਨੂੰ ਦਈਏ ਤਾਂ ਕਿ ਇਹਨਾਂ ਦੇ ਡੌਗਸ ਲਈ ਵੀ ਇੱਕ ਸ਼ੈਲਟਰ ਹੋਮ ਤਿਆਰ ਕੀਤਾ ਜਾ ਸਕੇ, ਤਾਂ ਕਿ ਉਹ ਵੀ ਆਪਣੀ ਜੀਵਨ ਅੱਛੇ ਤਰੀਕੇ ਨਾਲ ਬਤੀਤ ਕਰਨ ਤੇ ਆਮ ਜਿਹੜੇ ਲੋਕ ਨੇ ਉਹ ਡਰ ਭੈ ਚੋਂ ਨਿਕਲਣ।
ਐਲਬਰਟ ਜੀ, ਦੋ ਹਜ਼ਾਰ ਬਾਈ 'ਚ ਕਿਉਂ ਨਹੀਂ election ਲੜੇ, ਬਾਈ election ਕਿਉਂ ਲੜ ਰਹੇ ਹੋ?
ਦੋ ਹਜ਼ਾਰ ਬਾਈ ਦੇ ਵਿੱਚ ਕਾਫੀ ਪਾਰਟੀਆਂ ਨੇ ਮੈਨੂੰ ਲਾਰਾ ਲਾਇਆ, ਮੇਨ ਪਾਰਟੀ ਜਿਹੜੀ ਅੱਜ ਮੌਜੂਦਾ ਹੈ ਉਹਨੇ ਵੀ ਲਾਰਾ ਲਾਇਆ, ਪਰ ਸ਼ਾਇਦ ਮੈਂ ਉਹਨਾਂ ਦੀ ਜਿਹੜੇ ਹੁੰਦੀਆਂ ਮਾਪਦੰਡ ਕ੍ਰਾਸ ਨਹੀਂ ਕਰ ਸਕਿਆ, ਜਿਹਦਾ ਕਰਕੇ ਮੈਨੂੰ ਉਹਨਾਂ ਨੇ ਟਿਕਟ ਨਹੀਂ ਦਿੱਤੀ। ਇਸ ਲਈ ਮੈਂ ਉਹਨਾਂ ਦਾ ਧੰਨਵਾਦੀ ਹਾਂ। ਜੇ ਉਹ ਮੈਨੂੰ ਟਿਕਟ ਦੇ ਦਿੰਦੇ ਤਾਂ ਮੈਨੂੰ ਵੀ ਉਹੀ ਕਿਹਾ ਜਾਣਾ ਸੀ ਵੀ ਬਦਲਾਅ ਦੇ ਵਿੱਚ ਐਲਬਰਟ ਬਣ ਗਿਆ। ਅੱਜ ਅਸਲੀ ਬਦਲਾਅ ਦਾ ਟਾਈਮ ਹੈ ਤੇ ਉਹ ਬਦਲਾ ਬਦਲਾਅ ਕਰਕੇ ਸਾਡੇ ਲੁਧਿਆਣੇ ਦੇ ਵੋਟਰ ਦਿਖਾਉਣਗੇ।
ਐਲਬਰਟ ਜੀ, ਕ੍ਰਿਸਚੀਅਨ ਕਮਿਊਨਿਟੀ ਤੋਂ ਤੁਹਾਨੂੰ ਲੱਗਦਾ ਨਹੀਂ ਕਿ ਨੁਕਸਾਨ ਕਾਂਗਰਸ ਦਾ ਵੀ ਹੋ ਰਿਹਾ ਹੈ ਤੇ ਫਾਇਦਾ ਆਮ ਨੂੰ ਹੋ ਰਿਹਾ ਹੈ? ਤੁਸੀਂ ਕਹੋ ਕ੍ਰਿਸਚੀਅਨ ਵੋਟ ਕੱਟੋਗੇ ਤੁਸੀਂ?
ਮੈਂ ਕ੍ਰਿਸਚਨ ਵੋਟ ਨਹੀਂ ਕੱਟੂੰਗਾ, ਮੈਂ ਤੁਹਾਡੀ ਹਿੰਦੂਆਂ ਦੀ ਵੋਟ ਵੀ ਕੱਟੂੰਗਾ, ਭਰਾ ਸਿੱਖ ਦੀ ਵੋਟ ਵੀ ਕੱਟੂੰਗਾ, ਮੈਂ ਮੁਸਲਿਮ ਵੋਟ ਵੀ ਕੱਟੂੰਗਾ, ਮੈਂ ਰਵਿਦਾਸ ਭਾਈਚਾਰੇ ਦੀ ਵੀ ਕੱਟੂੰਗਾ, ਮੈਂ ਵਾਲਮੀਕ ਭਾਈਚਾਰੇ ਦੀ ਵੀ ਕੱਟੂੰਗਾ, ਕਿਉਂਕਿ ਮੈਂ ਸਮਾਜ ਦਾ ਬੱਚਾ ਹਾਂ।
ਕ੍ਰਿਸਚਨ ਮੇਰਾ ਫੇਥ ਹੈ, ਕ੍ਰਿਸਚਨ ਕਮਿਊਨਿਟੀ ਮੇਰਾ ਫੇਥ ਹੈ। ਜਿਸ ਤਰ੍ਹਾਂ ਹਿੰਦੂ ਧਰਮ ਦੇ ਵਿੱਚ ਕੋਈ ਕ੍ਰਿਸ਼ਨ ਜੀ ਨੂੰ ਮੰਨਦਾ, ਕੋਈ ਰਾਮ ਜੀ ਨੂੰ ਮੰਨਦਾ ਤੇ ਕੋਈ ਹਨੂਮਾਨ ਜੀ ਨੂੰ ਮੰਨਦਾ, ਇਦਾਂ ਹੀ ਸਿੱਖ ਧਰਮ ਦੇ ਵਿੱਚ ਦਸ ਗੁਰੂ ਨੇ, ਗੁਰੂ ਗ੍ਰੰਥ ਸਾਹਿਬ ਹੈ, ਅਲੱਗ-ਅਲੱਗ ਆਸਥਾ ਤੇ ਅਲੱਗ-ਅਲੱਗ ਵਿਸ਼ਵਾਸ ਹੈ। ਉਸੇ ਤਰ੍ਹਾਂ ਮੈਂ ਕ੍ਰਿਸਚਨ ਕਮਿਊਨਿਟੀ ਦੇ ਵਿੱਚ ਜੰਮਿਆ ਆ ਤੇ ਕ੍ਰਿਸਚਨ ਜੀਸਸ ਮੇਰਾ ਫੇਥ ਆ ਤੇ ਫੇਥ ਦੇ ਉੱਤੇ ਮੈਂ ਕਾਇਮ ਆ। ਪਰ ਮੈਂ ਬੱਚਾ ਭਾਈਚਾਰੇ ਦਾ ਆ, ਇਸ ਸਮਾਜ ਦੇ ਵਿੱਚ ਮੇਰਾ ਪਿਆਰ ਹੈ, ਪਰਿਵਾਰ ਹੈ। ਜਦ ਕ੍ਰਿਸਚਨ ਕਮਿਊਨਿਟੀ ਦੂਜਿਆਂ ਨੂੰ ਵੋਟ ਪਾ ਸਕਦੀ ਹੈ ਤੇ ਕ੍ਰਿਸਚਨ ਕਮਿਊਨਿਟੀ ਵੀ ਨੂੰ ਵੀ ਮੇਰੇ ਭੈਣ ਭਰਾ ਵੋਟ ਪਾਣਗੇ। ਮੈਨੂੰ ਜਿਤਾਉਣ ਦੇ ਵਿੱਚ ਸਭ ਤੋਂ ਵੱਡਾ ਜ਼ੋਰ ਸਾਡੇ ਮੀਡੀਆ ਦਾ ਰਹੇਗਾ। ਉਹ ਵੀ ਦੱਸ ਦਿੰਨਾ ਕਿਉਂ। ਕੀ ਇਹ ਮੀਡੀਆ ਉਹਨਾਂ ਨੂੰ ਪਸੰਦ ਕਰਦਾ? ਜਦੋਂ ਤੁਸੀਂ ਸੱਚ ਪੁੱਛਣ ਜਾਓ ਤਾਂ ਤੁਹਾਡੇ ਕੂਹਣੀਆਂ ਵੱਜਣ, ਤੁਹਾਡੇ ਲੱਤਾਂ ਵੱਜਣ। ਇਹ ਹੁਣ ਮੀਡੀਆ ਦੀ ਗੱਲ ਹੈ। ਤੇ ਤੁਹਾਡੇ ਨਾਲ ਵਾਅਦਾ ਕਰਦਾ, ਮੈਨੂੰ ਐਮਐਲਏ ਬਣਾਓ, ਵਿਦਇਨ ਮੰਥ ਮੈਂ ਜਿੱਦਾਂ ਮਰਜ਼ੀ ਤ੍ਰਿਵੇਣੀ ਪ੍ਰੈਸ ਕਲੱਬ ਲੁਧਿਆਣੇ ਦੇ ਵਿੱਚ ਬਣਾ ਕੇ ਦਊਂਗਾ। ਉਹ ਸਾਂਝਾ ਪ੍ਰੈਸ ਕਲੱਬ ਹੋਏਗਾ, ਤੁਹਾਡਾ ਸਭ ਦਾ ਹੋਏਗਾ, ਸਭ ਦੇ ਲਈ ਉਹ ਬਣੇਗਾ। ਤੇ ਮੈਂ ਕਹਿ ਦਿੱਤਾ, within month mean within month ਮੈਂ ਤੁਹਾਨੂੰ ਤ੍ਰਿਵੇਣੀ ਪ੍ਰੈਸ ਕਲੱਬ ਬਣਾ ਕੇ ਦੇਣਾ ਤੇ ਬਣਾ ਕੇ ਦਊਂਗਾ।
Dua ਜੀ, ਤੁਹਾਨੂੰ ਟਿਕਟ ਪਾਰਟੀ ਵੱਲੋਂ ਦਿੱਤੀ ਨਹੀਂ ਗਈ ਕਿਸੇ ਵੱਲੋਂ?
ਨਹੀਂ, ਸਾਡੀ ਕਮਿਊਨਿਟੀ ਨੇ, ਸਾਡੇ ਰਿਲੀਜੀਅਸ ਲੀਡਰਸ ਨੇ ਬਹੁਤ ਮਿਹਨਤ ਕੀਤੀ, ਬਹੁਤ ਜ਼ੋਰ ਲਗਾਇਆ, ਪਰ ਕਿਤੇ ਨਾ ਕਿਤੇ ਬਲੈਕਮੇਲਿੰਗ ਵਾਲਾ ਸਿਸਟਮ ਕਿਤੇ ਚੱਲਦਾ ਆ। ਉਹ ਬਲੈਕਮੇਲਿੰਗ ਦੇ ਪ੍ਰੈਸ਼ਰ ਨੇ ਮੇਰੀ ਟਿਕਟ ਕਟਾ ਦਿੱਤੀ ਗਈ ਹੈ, ਕਿਉਂਕਿ ਗੱਲਾਂ ਹੀ ਨੇ ਆਮ ਆਦਮੀ ਦੀਆਂ।
ਹੁਣ ਅਪਰੋਚ ਕਰ ਰਹੀ ਹੈ ਕੋਈ ਪਾਰਟੀ ਤੁਹਾਡੇ ਤੱਕ?
ਗੱਲਾਂ ਹੀ ਨੇ ਆਮ ਆਦਮੀ ਦੀਆਂ, ਪਾਰਟੀਆਂ ਅਪਰੋਚ ਕਰ ਰਹੀਆਂ ਨੇ, ਪਰ ਮੇਰੇ ਭਾਈਚਾਰੇ ਨੇ ਕਿਹਾ ਆ ਵੀ ਤੁਸੀਂ ਸਾਂਝੇ ਉਮੀਦਵਾਰ ਬਣ ਕੇ ਕੰਟੈਸਟ ਕਰੋ ਤੇ ਅਸੀਂ ਤੁਹਾਡਾ ਸਹਿਯੋਗ ਦੇਵਾਂਗੇ।
election ਤੋਂ ਪਹਿਲਾਂ ਬੈਠੋਗੇ ਨਹੀਂ? ਕਿਉਂਕਿ ਆਵਾਜ਼ ਉੱਠੀ Albert Dua ਬੈਠ ਵੀ ਸਕਦਾ।
ਮੈਂ ਤਾਂ ਹੁਣ ਬੈਠਾ ਆ, ਜੇ ਇਹਨੂੰ ਬੈਠਣਾ ਕਹਿੰਦੇ ਤਾਂ ਮੈਂ ਖੜਾ ਹੋ ਜਾਂਦਾ। ਲਓ ਜੀ, ਇਹ ਇਹ ਇਸ ਲਈ ਮੈਂ ਹੁਣ ਖੜਾ ਹੋ ਗਿਆ ਆ। ਕਹਿੰਦਾ, "सरफरोशी की तमन्ना अब हमारे दिल में है, देखना है जोर कितना बाजुए कातिल में है।" ਬੈਠਣ ਦੇ ਲਈ ਖੜਾ ਨਹੀਂ ਹੋਇਆ ਮੈਂ, ਲੜਨ ਦੇ ਲਈ ਤੇ ਭਿੜਨ ਦੇ ਲਈ ਤੇ ਅੜਨ ਦੇ ਲਈ ਖੜਾ ਹੋਇਆ।
Albert Dua ਜੀ, ਤੁਸੀਂ ਆਪਣੀ ਪਾਰਟੀ ਵੀ ਬਣਾਈ ਸੀ ਕੁਝ ਦਿਨ ਪਹਿਲੇ, ਤੁਸੀਂ ਉਹਦੇ ਛਤਰ ਛਾਇਆ ਵਿੱਚ ਕਿਉਂ ਨਹੀਂ election ਲੜੇ? ਕੋਈ ਤੁਹਾਡੀ ਪਾਰਟੀ ਤੁਸੀਂ ਨਿਰਮਾਣ ਕੀਤਾ ਸੀ, ਤੁਸੀਂ ਬੋਲਿਆ ਵੀ ਸੀ ਆਸਰਾਮਾ ਨਗਰ ਜਿਹੜਾ ਤੁਹਾਡਾ ਚਰਚ ਹੈ, ਉੱਥੇ ਜਾ ਕੇ, ਅਸੀਂ ਉੱਥੇ ਹੀ ਸੀਗੇ ਜਦੋਂ ਤੁਸੀਂ ਪਾਰਟੀ ਦਾ ਐਲਾਨ ਕੀਤਾ ਸੀ।
ਪਾਰਟੀ ਤੇ ਉਹ ਹੱਲੇ ਵੀ ਚੱਲ ਰਹੀ ਹੈ। ਹੱਲੇ ਪਾਰਟੀ ਦਾ ਜਿਹੜੀ ਉਸ ਗ੍ਰਾਫ ਤੇ ਪਹੁੰਚਣਾ ਹੈ ਪਾਰਟੀ ਨੇ, ਉਹ ਗ੍ਰਾਫ ਤੇ ਬਹੁਤ ਜਲਦੀ ਪਹੁੰਚੇਗੀ ਤੇ ਉਦੋਂ ਅਸੀਂ ਕੈਂਡੀਡੇਟ ਵੀ ਲੜਾਵਾਂਗੇ, ਸਰਪੰਚ ਵੀ ਲੜਾਵਾਂਗੇ, ਕੌਂਸਲਰ ਵੀ ਲੜਾਵਾਂਗੇ, ਐਮਐਲਏ ਵੀ ਲੜਾਵਾਂਗੇ, ਐਮਪੀ ਵੀ ਲੜਾਵਾਂਗੇ, ਸੀਐਮ ਵੀ ਬਣਾਵਾਂਗੇ।